ਮੈਂ ਪੋਦ ਵਿੱਚ ਹੌਲਦਾਰ ਦੀ ਪੋਸਟ ਤੇ ਆ ਤੇ ਮੈਂ ਐਮਪੀ ਵਿੱਚ ਵਸਾਗਰ ਮੇਰੀ ਡਿਊਟੀ ਹੈ ਤੇ ਮੇਰੇ ਮੈਸੇਜ ਕਿਤੇ ਗਏ ਹੋਏ ਸੀ ਮਾਈਕ ਆਪਣੇ ਤੇ ਪਿੱਛੋਂ ਇਹ ਮਤਲਬ ਹੱਸਦਾ ਹੋਇਆ ਜਿਹੜਾ ਮੇਰੇ ਬੱਚੇ ਦੋਨੋਂ ਸਾਇੰਸ ਸਕੂਲ ਕੋਪੂਤਲਾ ਚ ਪੜਦੇ ਆ ਇੱਥੇ ਮੇਰੀ ਮੈਸੇਜ ਤੇ ਮੇਰੀ ਛੋਟੀ ਬੇਟੀ ਔਰ ਮੇਰੇ ਮਦਰ ਰਹਿੰਦੇ ਮੇਰੇ ਮਦਰ ਮਤਲਬ ਦੂਸਰੇ ਘਰ ਚਲੇ ਗਏ ਮੇਰਾ ਬ੍ਰਦਰ ਅਸੀਂ ਦੋਨੋਂ ਇੱਕ ਹੀ ਜੁੰਟ ਦੇ ਵਿੱਚ ਆ ਦੋਨੋਂ ਫੌਜੀ ਆ ਮਗਰੋਂ ਮਤਲਬ ਰਾਤ ਨੂੰ ਇਹ ਕਾਰਵਾਈ ਹੋਈ ਚੋਰਾ ਪਿੰਡ ਮੀਕੇ ਆ ਜੀ ਜ਼ਿਲ੍ਹਾ ਗੁਰਦਾਸਪੁਰ ਤਹਿਸੀਲ ਬਟਾਲਾ ਤਾਣਾ ਕਮਾਨ ਆ ਜੀ ਤੇ ਮੈਂ ਜਦੋਂ ਮੇਰੇ ਮੈਸੇਜ ਨੇ ਮੈਨੂੰ ਇਨਫੋ ਕੀਤਾ ਕਿ ਮਤਲਬ ਆਹ ਕਾਰਵਾਈ ਹੋ ਗਈ ਘਰੇ ਚੋਰੀ ਦੀ ਵਾਰਦਾਤ ਹੋ ਗਈ ਆ ਤੇ ਮੈਂ ਆਪਣੇ ਡਿਪਾਰਟਮੈਂਟ ਤੋਂ ਛੁੱਟੀ ਲੈ ਕੇ ਆਪਣੇ ਘਰ ਆਇਆ ਪੁਲਿਸ ਕੰਪਲੇਂਟ ਕੀਤੀ ਲੇਕਿਨ ਪੁਲਿਸ ਪ੍ਰਸ਼ਾਸਨ ਵੱਲੋਂ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਗਈ ਕਿੰਨੀ ਕੀ ਚੋਰੀ ਹੋਈ ਚੋਰੀ तकरीबन 2.5 2.5 ਟੋਲੇ ਸੋਨਾ ਇੱਕ ਬੱਚੇ ਦਾ ਲੈਪਟਾਪ ਵੀ ਤੇ ਮਤਲਬ ਇੱਕ ਨਵਿਟਰ ਬੈਟਰਾ ਬਾਕੀ ਇਥੋਂ ਤੱਕ ਕਰੋਂ ਦਾਣੇ ਵੀ ਚੁੱਕੇ ਲੈ ਗਏ ਲੇਕਿਨ ਕੋਈ ਇਥੇ ਮੇਰੇ ਨਾਲ ਕੋਈ ਮੇਰੀ ਹਲਪ ਨਹੀਂ ਹੋਈ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਮੈਨੂੰ ਨਿਆਂ ਨਹੀਂ ਦਿਵਾਇਆ ਗਿਆ ਤੇ ਮੈਂ ਹੀ ਚਾਹੁੰਦਾ ਕਿ ਜਲਦ ਤੋਂ ਜਲਦ ਪੁਲਿਸ ਪ੍ਰਸ਼ਾਸਨ ਜਿਹੜਾ ਜਾਗੇ ਤੇ ਆਪਣਾ ਕਾਰਵਾਈ ਕਰੇ ਔਰ ਉਹ ਜੋ ਲਟੇਰੇ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ ਬਾਕੀ ਮੈਂ ਫੌਜ ਦੇ ਵਿੱਚ ਰਹਿ ਕੇ ਸਰਾਦੀ ਰੱਖਿਆ ਕਰ ਰਹੇ ਅਸੀਂ ਫੌਜੀ ਜਵਾਨਾ ਦੋਨੇ ਬ੍ਰਦਰ ਫਾਦਰ ਸਾਡੇ ਐਕਸਪਾਇਰ ਹੋ ਚੁੱਕੇ ਨੇ ਤੇ ਮਤਲਬ ਅਸੀਂ ਜਿਹੜਾ ਆਪਣਾ ਪਰਿਵਾਰ ਹੈ ਪੁਲਿਸ ਪ੍ਰਸ਼ਾਸਨ ਦੇ ਉੱਤੇ ਮਤਲਬ ਛੱਡਿਆ ਹੋਇਆ ਕਿ ਚਲੋ ਸਾਡੇ ਘਰ ਪਰਿਵਾਰ ਸੇਫ ਆ ਚਲੋ ਸਾਡੀ ਪੰਜਾਬ ਪੁਲਿਸ ਸਾਡੇ ਘਰ ਸੇਫ ਆ ਲੇਕਿਨ ਮਤਲਬ ਜਿੱਥੋਂ ਤੱਕ ਮੈਨੂੰ ਲੱਗ ਰਿਹਾ ਕਿ ਸਾਡਾ ਘਰ ਸੇਫ ਨਹੀਂ ਆ ਇਸ ਕਰਕੇ ਮੈਂ ਅਗਰ ਮੈਨੂੰ ਇਨਸਾਫ ਨਹੀਂ ਮਿਲਿਆ ਤੇ ਮੈਂ ਆਪਣੀ ਡਿਊਟੀ ਤੌਰ 'ਤੇ ਜਾਣ ਕਰ ਤਾ ਕਿ ਆਪਣਾ ਮੈਂ ਨੌਕਰੀ ਜਿਹੜੀ ਨਹੀਂ ਕਰਨੀ ਚਾਹੁੰਦਾ ਗੱਲਬਾਤ ਵੀਰ ਜੀ ਇਹ ਹੋਈ ਆ ਕਿ ਮੇਰੀ ਨੌ ਆਪਣੇ ਪੇਕੇ ਗਈ ਆ 4:30 ਵਜੇ ਵਾਲੀ ਬੱਸੇ ਮੈਂ ਆਪ ਚੜਾ ਕੇ ਗਈ ਆ ਤੇ ਰਾਤ ਮੈਂ ਕੁੱਤਾ ਰੱਖਿਆ ਰਾਤ ਮੈਂ ਵੇਖ ਕੇ ਗਈ 8:00 8 ਕ ਦਾ ਟਾਈਮ ਹੀ ਉਦੋਂ ਮੈਂ ਵੇਖ ਕੇ ਗਈ ਜਿੰਦਾ ਲੱਗਾ ਸੀਗਾ ਤੇ ਸਵੇਰ ਨੂੰ ਮੀਂਹ ਆ ਗਿਆ ਤਾਂ ਮੀਂਹ ਦਾ ਕਾਰਨ ਮੈਂ ਲੇਟ ਆਈ ਰੋਟੀ ਪਾਵਾਂ ਰੋਟੀ ਪਾਉਣ ਆਈ ਆ ਤੇ ਜਦੋਂ ਮੈਂ ਰੋਟੀ ਲੈ ਕੇ ਬਾਹਰ ਖਲੋਤੀ ਆ ਮੈਂ ਚਾਬੀ ਹੱਥ 'ਚ ਫੜੀ ਆ ਵੀ ਮੈਂ ਤਾਲਾ ਖੋਲਦੀ ਆ ਤਾਲਾ ਦੇ ਉਹ ਦੋਹਾਨੀ ਤੋੜਤਾ ਫੇ ਦੁਕਾਨਦਾਰ ਨੂੰ ਲੱਗ ਪੁੱਛਿਆ ਵੀ ਜਦੋਂ ਤੁਸੀਂ ਦੁਕਾਨ ਤੇ ਆਏ ਭਲਾ ਤਾਲਾ ਲੱਗਾ ਸੀਗਾ ਕਹਿੰਦੇ ਵੀ ਮੈਂ ਵੇਖਿਆ ਨਹੀਂਗਾ ਮੈਂ ਜਦੋਂ ਅਗਲਾ ਬੂਆ ਖੋਲਿਆ ਵਾ ਕੁੜੀ ਦੀ ਬੇਟੀ ਦੀ ਕਾ ਕਿਤਾਬਾਂ ਨਹੀਂ ਕਿੱਟ ਸੀਗੀ ਬਾਹਰ ਮੀਂਹ ਦੇ ਵਿੱਚ ਸੁੱਟ ਗਏ ਫੋਲ ਫਾਲ ਕੇ ਕਿਤਾਬਾਂ ਖਲਾਰੀਆਂ ਸੀਗੀਆਂ ਤੇ ਮੈਂ ਉਹਨੂੰ ਆਪਣੀ ਨੌ ਨੂੰ ਫੋਨ ਕੀਤਾ ਪੁੱਛਿਆ ਵੀ ਕਿੱਟ ਕਿੱਥੇ ਰੱਖ ਕੇ ਗਈ ਹਾਂ ਤੇ ਕਹਿੰਦੀ ਵੀ ਮੈਂ ਕਿੱਟ ਰੱਖ ਕੇ ਗਈ ਸੋਫਿਆਂ ਤੇ ਵਾ ਉਤੇ ਟੇਬਲ ਤੇ ਤੇ ਮੇਰੇ ਘਟ ਬਾਹਰ ਪਈ ਆ ਤੇ ਆਰ ਦਰਵਾਜਾ ਜਿਹੜਾ ਮੇਨ ਦਰਵਾਜਾ ਹੀ ਇਹ ਵਜਾ ਹੈਗਾ ਉਹਨਾਂ ਬਾਰੀਆਂ ਥਾਣੀ ਲੰਘ ਕੇ ਤੇ ਫਿਰ ਸਾਡੇ ਘਰ ਦੀ ਚੋਰੀ ਕੀਤੀ ਆ ਮੇਰੇ ਬੱਚੇ ਦੇ ਬੱਚੇ ਦੋ ਆ ਫੌਜ ਦੇ ਵਿੱਚ ਇਹਨਾਂ ਦਾ ਬਾਪ ਨਹੀਂ ਹੈਗਾ ਤੇ ਅਸੀਂ ਇੱਕ ਪਾਸੇ ਹੀ ਰਹਿਣਾ ਤੇ ਜਦੋਂ ਗਾਰਲਾ ਦਰਵਾਜਾ ਵੇਖਿਆ ਵਾ ਤੇ ਉਹਦੇ ਵਿੱਚ ਕੋਈ ਲੀੜਾ ਰਹਿ ਨਹੀਂ ਦਿੱਤਾ ਤੋ ਟੱਚੀਆਂ ਹੀ ਉਹ ਵੀ ਫੋਲ ਕੇ ਦੋ ਲੰਬਾਰੀਆਂ ਹੀ ਪੇਟੀ ਹੀ ਦੰਦਰਵੀ ਦੋ ਬੈੱਡ ਹੀ ਗਏ ਉਹ ਵੀ ਫੋਲੇ ਬਾਹਰ ਦਾ ਬੈੱਡ ਵੀ ਫੋਲਿਆ ਇੱਕ ਸਟੋਰ ਦੇ ਵਿੱਚ ਲੰਬਾਰੀ ਉਹ ਵੀ ਫੋਲੀ ਆ ਨਿਆੜਿਆਂ ਕੋ ਜਾਣਾ ਨਿਆਣੇ ਸਕੂਲ ਪੜਦੇ ਆ ਉੱਥੇ ਕਪੂਰਥਲੇ ਤੋਂ ਨਾਲ ਹੀ ਖਾਣ ਪੀਣ ਨਹੀਂ ਲਿਆਂਦਾ ਹੀ ਉਹਨਾਂ ਲਈ ਸਭ ਦਾ ਸਮਾਨ ਦੇ ਕੇ ਆਉਣਾ ਹੀ ਉਹ ਵੀ ਸਮਾਨ ਸਾਰਾ ਲੈ ਗਏ ਆ ਤੇ ਲਫਾਫਾ ਝਾੜ ਕੇ ਤੇ ਸੁੱਟ ਗਏ ਆ ਬਾਕੀ ਕੱਪੜੇ ਲਿਆਂਦੇ ਸੀ ਸੀਨਸੂਣ ਵਾਲੇ ਉਹ ਵੀ ਉਹਨਾਂ ਦੇ ਲੈ ਗਏ ਆ ਸਭ ਕੁਝ ਰਹਿਣ ਨਹੀਂ ਦਿੱਤਾ ਜਿਹੜੀ ਲੱਕੜ ਦੀ ਲੰਬਾਰੀ ਉਹਦੇ ਲੋਕ ਤੋੜੇ ਆ ਉਦੇ ਵਿੱਚ ਸਾਡੇ ਪਾਸੇ ਹੀ ਲੈਂਡਰਮ ਦੀ ਇਹ ਹਾਂਜੀ ਸਿਕਾਇਤ ਅੱਧੀ ਕਾਇਪੂਚ ਹਾਂਜੀ ਹਾਂਜੀ ਲਿਖਾਈ ਆ ਪੁਲਸਾਈ ਜਿੱਦਨ ਦਾਖ ਕੇ ਆਏ ਉਹਦਨ ਆਈ ਆ ਮੁੜਕੇ ਕੋੜਿਆ ਨਹੀਂ ਗਾ ਮੁੜਕੇ ਨਹੀਂ ਕਿਸੇ ਨੇ ਕੋਈ ਸੁਣਾਈ ਨਹੀਂ ਦਿੱਤੀ ਪਿਆ ਵਜੇ ਕੋਈ ਆਇਆ ਨਹੀਂ ਗਾ ਮੇਰਾ ਬੱਚਾ ਵਿਚਾਰਾ ਰੋਜ ਜਾਂਦਾ ਤੇ ਰੋਜ ਫਿਰ ਤੁਰ ਕੇ ਤੇ ਘਰ ਆ ਜਾਂਦਾ ਤੇ ਦੁੱਲਿਆ ਵਾ ਉਹ ਆਪਣਾ ਮਾਨ ਜਿਹੜਾ ਮੇਰੇ ਪੇਚ ਦੁਖੀ ਕੀਤਾ ਵਾ ਵੀ ਮੇਰੀ ਸੁਣਾਈ ਨਹੀਂ ਹੋਈ ਇਹਦੇ ਵਿੱਚ ਇਸ ਤਰ੍ਹਾਂ ਜਿਵੇਂ ਵਿਖੋ ਪੁਲਿਸ ਵੱਲੋਂ ਸਭ ਤੋਂ ਪਹਿਲਾਂ ਫੌਰੀ ਕਾਰਵਾਈ ਤੇ ਪੁਲਿਸ ਵੱਲੋਂ ਇਹ ਬਣਦੀ ਕਿ ਪਰਚਾ ਦਰਜ ਕਰਨਾ ਪਰਚਾ ਦਰਜ ਕਰਕੇ ਉਹਦੀ ਇਨਵੈਸਟੀਗੇਸ਼ਨ ਕਰਨੀ ਤੇ ਜੋ ਵੀ ਸਾਨੂੰ ਇਹਦੇ ਵਿੱਚ ਤੱਤ ਸਾਹਮਣੇ ਆਉਣਗੇ ਜੋ ਵੀ ਕਲੂ ਸਾਹਮਣੇ ਆਉਣਗੇ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਅਸੀਂ ਕੈਮਰੇ ਵਗੈਰਾ ਚੈੱਕ ਕੀਤੇ ਆ ਕੈਮਰੇਜ ਕਿਤੇ ਵੀ ਕੋਈ ਫੁਟੇਜ ਨਹੀਂ ਆਈ ਕਿਉਂਕਿ ਇਹ ਲੇਡੀ ਪ੍ਰਵੀਨ ਕੌਰ ਨੇ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ ਉਹਨਾਂ ਦੇ ਹਸਬੰਦ ਆਰਮੀ 'ਚ ਨੇ ਤੇ ਸਿਰੇ ਆ ਕੇ ਦੇਖਦੇ ਨੇ ਵੀ ਘਰ ਚੋਰੀ ਹੋਈ ਹੈ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੈ ਜੀ ਪਰਚਾ ਦਰਜ ਕੀਤਾ ਕਿਉਂਕਿ ਕੁਝ ਟਾਈਮ ਪਹਿਲਾਂ ਇਹ ਆਪਣੇ ਲੈਵਲ ਤੇ ਚੋਰੀ ਦੀ ਭਾਲ ਕਰਦੇ ਰਿਹਾ। ਫੁੱਲ ਮਲੀਤੀ ਜਿਹੜੀ ਆ ਕੋਈ ਕਰੀਬ 3 ਕੁ ਲੱਖ ਦੀ ਆ ਜੀ। ਤੇ ਬਾਕੀ ਪੁਲਿਸ ਲੱਗੀ ਹੋਈ ਹੈ ਜੀ ਆਪਣਾ ਕੰਮ ਕਿਉਂਕਿ ਕਿਸੇ ਵੇਲੇ ਕੋਈ ਕ੍ਰਾਈਮ ਨੂੰ ਡਿਟੈਕਟ ਕਰਨ ਲਈ ਟਾਈਮ ਤੇ ਲੱਗਦਾ ਹੀ ਆ ਜੀ ਕਿਉਂਕਿ ਸਾਡੇ ਕੋਲ ਹੋਰ ਤੇ ਕੋਈ ਸੋਰਸ ਨਹੀਂ ਹੁੰਦਾ। ਸਾਡੇ ਕੋਲ ਤਾਂ ਇੱਕ ਸਿਰਫ ਟੈਕਨੀਕਲ ਸੋਰਸ ਹੁੰਦੇ ਆ। ਟੈਕਨੀਕਲ ਸੋਰਸ ਤੇ ਜਾਵਾਂਗੇ। ਕੈਮਰੇਆਂ ਦੇ ਵਿੱਚ ਕੁਝ ਆਇਆ ਨਹੀਂ ਆ। ਬਾਕੀ ਡੰਪ ਵਗੈਰਾ ਉੱਥੇ ਛਕਾਇਆ ਆ ਟੈਲੀਫੋਨ ਦਾ। ਜੋ ਵੀ ਸਾਹਮਣੇ ਆਏਗਾ ਉਹਦੇ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ।